ਮਾਲੀਆ ਵਧਾਉਣਾ ਹੈ, ਕਰਜ਼ਾ ਘਟਾਉਣਾ ਹੈ। ਦੇਖੋ, ਜੇ ਤੁਹਾਡਾ ਬੇਟਾ ਤੁਹਾਡੇ ਤੋਂ ਮੋਟਰਸਾਈਕਲ ਮੰਗਦਾ, ਜੇ ਤਾਂ ਤੁਸੀਂ ਹੈਗੇ ਹੋ ਕਪੈਸਿਟੀ 'ਚ ਵੀ ਲਾਣੇਦਾਰ ਹੋ ਤੁਸੀਂ, ਕਬੀਲਦਾਰ ਹੋ, ਤੇ ਹੈਗੀ ਹੈ ਮੋਟਰਸਾਈਕਲ ਲੈਣ ਦੀ ਕਪੈਸਿਟੀ, ਤਾਂ ਲੈ ਦਿਓਗੇ, ਉਹਦਾ ਸ਼ੌਕ ਪੂਰਾ ਹੋ ਜਾਊਗਾ। ਪਰ ਜੇ ਕਰਜ਼ਾ ਲੈ ਕੇ ਮੋਟਰਸਾਈਕਲ ਲੈ ਕੇ ਦਿਓਗੇ, ਸਮਝ ਲਓ ਘਰ ਬਰਬਾਦੀ ਵੱਲ ਤੋਰ ਲਿਆ ਤੁਸੀਂ। ਇਹੀ ਕਰਦੇ ਰਹੇ ਨੇ ਪਿਛਲੀਆਂ ਸਰਕਾਰਾਂ ਵਾਲੇ, ਕਰਜ਼ਾ ਲੈ ਕੇ ਆ। ਅਸੀਂ ਕਰਜ਼ਾ ਨਹੀਂ ਲੈਣਾ, ਅਸੀਂ ਇੱਥੋਂ ਹੀ ਆਪਦੇ ਆਪਦੇ ਸਰੋਤਾਂ ਨੂੰ ਹੀ ਠੀਕ ਕਰਾਂਗੇ। 3400 ਕਰੋੜ ਰੁਪਏ ਸਾਡਾ ਐਕਸਾਈਜ਼ ਚੋਂ ਆਊਗਾ, ਮਾਈਨਿੰਗ ਚੋਂ ਆਊਗਾ, ਹੋਰ ਲੀਕੇਜ ਬੰਦ ਹੋਊਗੀ ਤੇ ਜੀਐਸਟੀ ਚੋਂ ਅਸੀਂ, ਅੱਜ ਨਿਰਮਲਾ ਸੀਤਾਰਮਨ ਜੀ ਇੱਥੇ ਆਏ ਹੋਏ ਸੀ, ਮੈਂ ਵੀ ਗਿਆ ਸੀ ਉੱਥੇ। ਸੋ ਬਹੁਤ ਸਾਰਾ ਪੈਸਾ ਅਸੀਂ ਲਿਆਵਾਂਗੇ ਤੇ ਉਹੀ ਪੈਸਾ ਲੋਕਾਂ ਤੇ ਲਾਵਾਂਗੇ।
ਮੈਂ ਇਹ ਪੁੱਛ ਰਿਹਾ ਕਿ ਤੁਹਾਡੇ ਕੋਲ ਪੈਸੇ ਕਿੱਥੋਂ ਆਉਣਗੇ?
ਮੈਂ ਉਹੀ ਮੈਂ ਉਹੀ ਦੱਸਦਾ।
ਇੰਨਾ ਪੈਸਾ ਕਿੱਥੋਂ ਲੈ ਕੇ ਆਉਂਗੇ?
ਹੁਣ ਜਿਹੜਾ ਜੇ 1,70,000 ਕਰੋੜ ਦਾ ਬਜਟ ਹੈ, ਜੇ 20% ਵੀ ਲਾ ਲਈਏ ਕਿ ਉਹ ਕਰਪਸ਼ਨ ਚ ਜਾਂਦਾ ਹੈ, ਮਤਲਬ ਪੰਜਵਾਂ ਹਿੱਸਾ ਹੀ ਕਹਿ ਰਿਹਾ, ਜਾਂਦਾ ਵੱਧ ਹੈ, 34,000 ਕਰੋੜ ਹੋ ਗਏ ਜੀ। ਜੇ ਲੀਕੇਜ ਬੰਦ ਹੋ ਗਈ, 34,000 ਕਰੋੜ ਖਜ਼ਾਨੇ ਚ ਆਊਗਾ। ਰੇਤੇ ਦਾ 20,000 ਕਰੋੜ ਦਾ ਅਸੀਂ ਕਮਾ ਸਕਦੇ ਹਾਂ, ਜਦ ਕਿ ਛੱਤੀਸਗੜ੍ਹ ਇੱਕ ਨਦੀ 250 ਤੇ 300 ਕਿਲੋਮੀਟਰ ਦੀ, ਉਹ ਉਹਦੇ ਤੋਂ ਪੰਜਾਬ ਤੋਂ ਵੱਧ ਪੈਸਾ ਕਮਾ ਰਿਹਾ। ਸਾਰਾ ਇਹ ਮਾਫੀਆ 'ਚ ਪੈਸਾ ਜਾ ਰਿਹਾ, ਉਹ ਖਜ਼ਾਨੇ 'ਚ ਆਊਗਾ। ਐਕਸਾਈਜ਼ ਦਾ ਪੈਸਾ ਖਜ਼ਾਨੇ 'ਚ ਆਊਗਾ। ਇਸ ਤੋਂ ਇਲਾਵਾ ਟਰਾਂਸਪੋਰਟ ਮਾਫੀਆ ਦਾ ਪੈਸਾ, ਮਾਫੀਆ ਦੇ ਪੈਸੇ ਨੂੰ ਅਸੀਂ ਖਜ਼ਾਨੇ ਵੱਲ ਉਹਦਾ ਮੂੰਹ ਮੋੜ ਦਾਂਗੇ, ਨਾਲੇ ਖਜ਼ਾਨਾ ਵੀ ਭਰੂਗਾ, ਕਰਜ਼ਾ ਵੀ ਲਾਹਾਂਗੇ, ਜਿਹੜੀਆਂ ਗਰੰਟੀਆਂ ਦੇ ਰਹੇ ਹਾਂ।
ਕੀ ਤੁਹਾਨੂੰ ਪਤਾ ਹੈ ਕਿ ਤੁਹਾਡੇ ਸਿਰ ਤੇ 1 ਲੱਖ ਰੁਪਏ ਤੋਂ ਵੱਧ ਦਾ ਕਰਜ਼ਾ ਹੈ? ਫਰਕ ਨਹੀਂ ਪੈਂਦਾ ਕਿ ਤੁਸੀਂ ਕੌਣ ਹੋ, ਕੀ ਕਰਦੇ ਹੋ, ਤੁਹਾਡੀ ਉਮਰ ਕੀ ਹੈ। ਜੇਕਰ ਤੁਸੀਂ ਪੰਜਾਬ ਦੇ ਵਸਨੀਕ ਹੋ ਤਾਂ ਤੁਸੀਂ ਕਰਜ਼ਾਈ ਹੋ, ਕਿਉਂਕਿ ਸੂਬੇ ਦੇ ਸਿਰ ਹੈ 3,78,000 ਕਰੋੜ ਤੋਂ ਵੱਧ ਦਾ ਕਰਜ਼ਾ। ਜੇਕਰ ਪੂਰਾ ਹਿਸਾਬ ਕਿਤਾਬ ਕੀਤਾ ਜਾਵੇ ਤਾਂ ਹਰ ਪੰਜਾਬੀ ਦੇ ਸਿਰ ਤੇ ਆਉਂਦਾ ਹੈ 1 ਲੱਖ ਰੁਪਏ ਤੋਂ ਵੱਧ ਦਾ ਕਰਜ਼। 26 ਮਾਰਚ ਨੂੰ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਆਮ ਆਦਮੀ ਪਾਰਟੀ ਦਾ ਚੌਥਾ ਬਜਟ ਪੇਸ਼ ਕਰਨ ਜਾ ਰਹੇ ਨੇ। ਪਰ 24 ਮਾਰਚ ਨੂੰ ਕੇਂਦਰੀ ਵਿੱਤ ਰਾਜ ਮੰਤਰੀ ਪੰਕਜ ਚੌਧਰੀ ਵੱਲੋਂ ਸੰਸਦ ਵਿੱਚ ਸਾਂਝੇ ਕੀਤੇ ਗਏ ਅੰਕੜਿਆਂ ਅਨੁਸਾਰ ਪੰਜਾਬ ਸੂਬੇ ਦੀ ਜੀਡੀਪੀ ਤੇ ਕਰਜ਼ੇ ਦਾ ਅਨੁਪਾਤ 46.6 ਹੈ, ਜੋ ਅਰੁਣਾਚਲ ਪ੍ਰਦੇਸ਼ ਤੋਂ ਬਾਅਦ ਸਭ ਤੋਂ ਮਾੜਾ ਹੈ। ਅੰਕੜਿਆਂ ਮੁਤਾਬਿਕ ਇਸ ਮਹੀਨੇ ਦੇ ਅੰਤ ਤੱਕ ਸੂਬੇ ਦੀਆਂ ਕੁੱਲ ਦੇਣਦਾਰੀਆਂ 3,78,000 ਕਰੋੜ ਰੁਪਏ ਤੋਂ ਵੱਧ ਹੋਣ ਦਾ ਅਨੁਮਾਨ ਹੈ। ਸਿਰਫ ਇੰਨਾ ਹੀ ਨਹੀਂ, 2 ਮਹੀਨਿਆਂ ਪਹਿਲੇ ਨੀਤੀ ਆਯੋਗ ਵੱਲੋਂ ਜਾਰੀ ਕੀਤੀ ਗਈ ਫਿਸਕਲ ਹੈਲਥ ਇੰਡੈਕਸ ਰਿਪੋਰਟ ਦੇ ਮੁਤਾਬਿਕ ਪੰਜਾਬ ਦਾ ਪ੍ਰਦਰਸ਼ਨ ਪੂਰੇ ਦੇਸ਼ ਦੀ ਤੁਲਨਾ ਵਿੱਚ ਸਭ ਤੋਂ ਮਾੜਾ ਰਿਹਾ ਹੈ। ਇਹ ਰਿਪੋਰਟ ਸੂਬਿਆਂ ਦੀ ਵਿੱਤੀ ਹਾਲਤ ਬਾਰੇ ਜਾਣਕਾਰੀ ਦਿੰਦੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਕਸਰ ਆਖਦੇ ਨੇ ਕਿ ਉਹਨਾਂ ਨੂੰ ਇਹ ਕਰਜ਼ਾ ਵਿਰਾਸਤ 'ਚ ਮਿਲਿਆ ਹੈ, ਪਰ ਅੰਕੜੇ ਦੱਸਦੇ ਨੇ ਕਿ ਉਹਨਾਂ ਦੀ ਸਰਕਾਰ ਹੇਠ ਵੀ ਇਹ ਕਰਜ਼ਾ ਲਗਾਤਾਰ ਵੱਧ ਰਿਹਾ ਹੈ।